ਹੁਣ ਇਹਦੇ ਅੰਦਰ ਵੀ ਜਿਹੜੀ ਇਹ ਸੈਨੇਟ ਵਾਲਾ ਮਸਲਾ ਵੀ ਨਾ, ਇਹਦੇ ਅੰਦਰ ਵੀ ਇੱਕ ਹਿੱਸਾ ਹੈਗਾ ਪ੍ਰੋਫੈਸਰਾਂ ਦੇ ਅੰਦਰੋਂ, ਜਿਨ੍ਹਾਂ ਨੂੰ ਇਹ ਲੱਗਦਾ ਕਿ ਜਦੋਂ ਬਾਹਰੋਂ ਨੁਮਾਇੰਦਗੀ ਆਉਂਦੀ ਹੈ ਤੇ ਕੈਂਪਸ ਦੇ ਅੰਦਰ ਰਹਿਣ ਵਾਲੇ ਜਿਹੜੇ ਪ੍ਰੋਫੈਸਰ, ਉਹ ਹਮੇਸ਼ਾ ਕਾਲਜਾਂ ਵਾਲਿਆਂ ਨਾਲੋਂ ਤੇ ਦੂਜਿਆਂ ਨਾਲੋਂ ਆਪਦੇ ਆਪ ਨੂੰ ਸੁਪੀਰੀਅਰ ਸਮਝਦੇ ਨੇ। ਇੱਕ ਹਿੱਸਾ ਨਾ ਖਾਸਾ ਉਹਦੇ 'ਚ ਇਹ ਹੈ, ਤੇ ਉਹਨੂੰ ਇਹ ਲੱਗਦਾ ਕਿ ਬਾਹਰ ਵਾਲੀ ਨੁਮਾਇੰਦਗੀ ਘਟੇ ਔਰ ਇੱਥੇ ਸਾਡੀ ਚੱਲੇ ਔਰ ਉਹਦੇ ਨਾਲ ਇੱਥੇ ਅਸੀਂ ਆਪਦੇ ਤਰ੍ਹਾਂ ਦੇ ਬੰਦੇ ਭਰਤੀ ਕਰਾ ਸਕੀਏ, ਆਪਦੇ ਤਰ੍ਹਾਂ ਦਾ ਸਿਲੇਬਸ ਲਾਗੂ ਕਰਾ ਸਕੀਏ, ਆਪਦੇ ਤਰ੍ਹਾਂ ਨਾਲ ਜੋ ਸਾਡਾ ਮਨ ਕਰਦਾ ਉਹ ਅਸੀਂ ਕਰ ਸਕੀਏ। ਤਾਂ ਇਹਦੇ ਵਿੱਚੋਂ ਇੱਕ ਚੀਜ਼ ਜਿਹੜੀ ਹੋਰ ਇੰਪੋਰਟੈਂਟ ਮੈਨੂੰ ਲੱਗਦੀ ਹੈ ਬੋਲਣੀ, ਉਹ ਇਹ ਹੈ ਕਿ ਬਹੁਤੀ ਵਾਰ ਜਿਹੜਾ ਇਹ ਯੂਨੀਵਰਸਿਟੀ ਹੈ, ਇਹ ਛੇ ਸੌ ਪੱਚੀ ਏਕੜ ਦਾ ਸ਼ਾਇਦ ਕੈਂਪਸ ਹੈ, ਤੇ ਇਹ ਇਹ ਛੇ ਸੌ ਪੱਚੀ ਏਕੜ ਜਾਂ ਛੇ ਸੌ ਪਲੱਸ ਦਾ ਜਿਹੜਾ ਇਹ ਕੈਂਪਸ ਹੈ, ਬਹੁਤੀ ਵਾਰੀ ਪੰਜਾਬ ਯੂਨੀਵਰਸਿਟੀ ਇਸ ਕੈਂਪਸ ਨੂੰ ਹੀ ਸਮਝ ਲਿਆ ਜਾਂਦਾ ਹੈ, ਜਿਹਦੇ ਚ ਵੀਹ ਪੱਚੀ ਹਜ਼ਾਰ ਸਟੂਡੈਂਟ ਪੜ੍ਹਦਾ ਹੈ। ਪਰ ਇਹਦੇ ਨਾਲ ਪੰਜਾਬ ਦੇ ਅੰਦਰ ਜਿਹੜੇ ਦੋ ਸੌ ਦੋ ਕਾਲਜ ਨੇ ਇਹਦੇ ਨਾਲ ਐਫੀਲੇਟਡ, ਉਹਨਾਂ ਦੀ ਕੋਈ ਬਹੁਤੀ ਗੱਲ ਨਹੀਂ ਹੁੰਦੀ। ਉਹਦੇ ਵਿੱਚੋਂ ਸੈਨੇਟ ਦੇ ਅੰਦਰੋਂ ਇੱਥੋਂ ਜਿਹੜੇ ਪਾਸ ਆਊਟ ਵਿਦਿਆਰਥੀ, ਜਿਨ੍ਹਾਂ ਦੀਆਂ ਵੋਟਾਂ ਬਣਦੀਆਂ ਸੀ, ਪੰਦਰਾਂ ਨੁਮਾਇੰਦੇ ਵਿਦਿਆਰਥੀ ਇੱਥੋਂ ਦੇ ਪਾਸ ਆਊਟ ਵਿਦਿਆਰਥੀ ਚੁਣ ਕੇ ਭੇਜਦੇ ਸੀ। ਉਹਦੇ ਚੋਂ ਪੰਜਾਬ ਦੇ ਪ੍ਰਿੰਸੀਪਲਾਂ ਦੇ ਨੁਮਾਇੰਦੇ ਇੱਥੇ ਸੱਤ ਆਉਂਦੇ ਸੀ, ਉਹਦੇ ਚੋਂ ਪ੍ਰੋਫੈਸਰਾਂ ਦੇ ਨੁਮਾਇੰਦੇ ਸੱਤ ਇੱਥੇ ਆਉਂਦੇ ਸੀ। ਉਹਦੇ ਨਾਲ ਜਿਹੜੇ ਟੈਕਨੀਕਲ ਕਾਲਜਾਂ ਦੇ ਪ੍ਰਿੰਸੀਪਲਾਂ ਦੇ ਦੋ ਨੁਮਾਇੰਦੇ ਆਉਂਦੇ ਸੀ, ਟੈਕਨੀਕਲ ਕਾਲਜਾਂ ਦੇ ਪ੍ਰੋਫੈਸਰਾਂ ਦੇ ਦੋ ਨੁਮਾਇੰਦੇ ਆਉਂਦੇ ਸੀ। ਇਹ ਸਾਰੀ ਨੁਮਾਇੰਦਗੀ ਬਹੁਤ ਵੱਡੇ ਪੱਧਰ ਤੇ ਘਟਾ ਦਿੱਤੀ ਗਈ ਹੈ, ਖਤਮ ਕਰ ਦਿੱਤੀ ਗਈ ਹੈ।